ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਲੁਧਿਆਣੇ ਦੇ ਨਜ਼ਦੀਕ ਸਥਿਤ ਲਾਡੋਵਾਲ ਦੇ ਕੋਲ ਲਾਡੋਵਾਲ ਟੋਲ ਪਲਾਜ਼ਾ, ਜੋ ਕਿ ਪਿਛਲੇ 72 ਘੰਟਿਆਂ ਤੋਂ ਫ੍ਰੀ ਕੀਤਾ ਹੋਇਆ। ਟੋਲ ਫ੍ਰੀ ਇਸ ਟੋਲ ਪਲਾਜ਼ੇ ਨੂੰ ਇਸ ਕਰਕੇ ਕੀਤਾ ਗਿਆ ਹੈ ਕਿਉਂਕਿ ਕਿਸਾਨ ਯੂਨੀਅਨ ਦੇ ਵੱਲੋਂ ਇੱਕ ਜੋ ਅਲਟੀਮੇਟਮ ਦਿੱਤਾ ਗਿਆ ਸੀ, ਜਿਸ ਦੇ ਤਹਿਤ ਕਿਹਾ ਗਿਆ ਸੀ ਕਿ ਸ਼ਨੀਵਾਰ ਤੱਕ ਟੋਲ ਦੇ ਵਧੇ ਹੋਏ ਰੇਟਾਂ ਨੂੰ ਘਟਾਇਆ ਜਾਵੇ, ਨਹੀਂ ਤਾਂ ਜੋ ਟੋਲ ਪਲਾਜ਼ੇ ਨੂੰ ਆਮ ਜਨਤਾ ਦੇ ਲਈ ਮੁਫਤ ਕਰ ਦਿੱਤਾ ਜਾਵੇਗਾ। ਸੋ ਇਸੇ ਤਰ੍ਹਾਂ ਹੀ ਅਲਟੀਮੇਟਮ ਦੇਣ ਤੋਂ ਬਾਅਦ ਐਤਵਾਰ ਨੂੰ ਬੀਤੇ ਹੀ ਦਿਨਾਂ 'ਚ, ਜੋ ਐਤਵਾਰ ਤੋਂ ਲੈ ਕੇ ਜੋ ਅੱਜ ਹੁਣ ਬੁੱਧਵਾਰ ਹੋ ਚੁੱਕਿਆ ਵਾ, 72 ਘੰਟੇ ਹੋ ਚੁੱਕੇ ਨੇ। ਇਹਨਾਂ 72 ਘੰਟਿਆਂ ਤੋਂ ਕਿਸਾਨ ਹੈ ਜੋ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਪੱਕਾ ਮੋਰਚਾ ਲਗਾ ਕੇ ਬੈਠੇ ਹੋਏ ਨੇ ਔਰ ਲਗਾਤਾਰ ਕਿਸਾਨਾਂ ਦੀ ਸੰਖਿਆ ਵੈ ਜੋ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਸੋ ਭਾਰੀ ਮਾਤਰਾ ਦੇ ਵਿੱਚ ਕਿਸਾਨ ਹੈ ਜੋ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਇਕੱਠੇ ਹੋ ਰਹੇ ਨੇ ਔਰ ਕਿਸਾਨਾਂ ਦੇ ਵੱਲੋਂ ਸਰਕਾਰ ਦੇ ਵਿਰੋਧ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਜੋ ਲਾਡੋਵਾਲ ਟੋਲ ਪਲਾਜ਼ਾ ਹੈ ਉਸ ਦੀਆਂ ਮਹਿੰਗੀਆਂ ਦਰਾਂ ਨੂੰ ਘਟਾਇਆ ਜਾਵੇ, ਉਸ ਦੇ ਮਹਿੰਗੇ ਰੇਟ ਜਲਦ ਘੱਟ ਕੀਤੇ ਜਾਣ, ਨਹੀਂ ਤਾਂ ਜੋ ਇਹ ਸੰਘਰਸ਼ ਹੈ ਇਸੇ ਤਰ੍ਹਾਂ ਚੱਲਦਾ ਰਹੇਗਾ। ਸੋ ਲਾਡੋਵਾਲ ਟੋਲ ਪਲਾਜ਼ਾ ਜਿਸ ਦੇ ਉੱਤੇ ਜੋ ਫਾਸਟੈਗ ਜੇਕਰ ਹੋਵੇ ਤਾਂ 325 ਰੁਪਏ ਔਰ ਜੇਕਰ ਫਾਸਟੈਗ ਨਾ ਹੋਵੇ ਤਾਂ ਲਗਭਗ 450 ਰੁਪਏ ਜੋ ਟੈਕਸ ਵੈ ਟਰੈਵਲਿੰਗ ਦਾ ਦੇਣੇ ਪੈਂਦਾ ਵੈ। ਇਸ ਦੇ ਨਾਲ ਜੇਕਰ ਅਪ ਡਾਊਨ ਦੀ ਗੱਲ ਕਰੀਏ ਤਾਂ ਜੋ 350 ਦੇ ਲਗਭਗ ਜੋ ਪੈਸੇ ਨੇ ਬਣ ਜਾਂਦੇ ਨੇ। ਸੋ ਲਾਡੋਵਾਲ ਟੋਲ ਪਲਾਜ਼ਾ ਪੰਜਾਬ ਦਾ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਵੈ, ਮਹਿੰਗੇ ਟੋਲ ਪਲਾਜ਼ਿਆਂ ਚੋਂ ਇੱਕ ਹੈ ਔਰ ਇਸ ਤੋਂ ਲੋਕ ਅਕਸਰ ਪਰੇਸ਼ਾਨ ਨਜ਼ਰ ਆਉਂਦੇ ਨੇ ਕਿਉਂਕਿ ਜੋ ਲਾਡੋਵਾਲ ਟੋਲ ਪਲਾਜ਼ਾ ਇੱਕ ਐਸੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਹੈ ਜਿੱਥੋਂ ਦੀ ਜੇਕਰ ਤੁਸੀਂ ਕਿਸੇ ਹੋਰ ਪਾਸੇ ਜਾਣ ਦੀ ਸੋਚੋ ਤਾਂ ਨਹੀਂ ਜਾ ਪਾਓਗੇ, ਕਿਉਂਕਿ ਲਾਡੋਵਾਲ ਟੋਲ ਪਲਾਜ਼ਾ ਸਤਲੁਜ ਦਰਿਆ ਦੇ ਬਿਲਕੁਲ ਪੁਲ ਤੋਂ ਪਹਿਲਾਂ ਆਂਦਾ ਵੈ ਔਰ ਇਸ ਤੇ ਨਾਲ ਦੀ ਘੁੰਮ ਕੇ, ਉੱਪਰ ਦੀ ਘੁੰਮ ਕੇ ਜਾਣ ਦਾ ਕੋਈ ਵੀ ਸੌਖਾ ਰਸਤਾ, ਸਿੱਧਾ ਰਸਤਾ ਨਹੀਂ ਹੈ। ਜੇਕਰ ਤੁਸੀਂ ਲਾਡੋਵਾਲ ਟੋਲ ਪਲਾਜ਼ਾ ਤੋਂ ਬਚ ਕੇ ਵੀ ਜਾਣਾ ਚਾਹੋਗੇ ਤਾਂ ਵੀ ਤੁਹਾਨੂੰ ਜੋ ਤੇਲ ਹੈ ਵੱਧ ਲੱਗੇਗਾ। ਸੋ ਦੂਰੀ ਕਾਫੀ ਪੈ ਜਾਂਦੀ ਵਾ ਜੇਕਰ ਤੁਸੀਂ ਲਾਡੋਵਾਲ ਟੋਲ ਪਲਾਜ਼ੇ ਨੂੰ ਟੱਪ ਕੇ ਜਾਣ ਦੀ ਕੋਸ਼ਿਸ਼ ਵੀ ਕਰਦੇ ਹੋ। ਸੋ ਇਸ ਕਰਕੇ ਲਾਡੋਵਾਲ ਟੋਲ ਪਲਾਜ਼ਾ ਜੋ ਇੱਕ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਕੰਪਲਸਰੀ ਟੋਲ ਪਲਾਜ਼ਾ ਬਣ ਜਾਂਦਾ ਵਾ, ਜਿਸ ਦੇ ਵਿੱਚ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਵੈ, ਕਿਉਂਕਿ ਇਹ ਜੋ ਨੈਸ਼ਨਲ ਹਾਈਵੇ ਜੋ ਕਿ ਲੁਧਿਆਣੇ ਤੋਂ ਜਲੰਧਰ ਔਰ ਜਲੰਧਰ ਤੋਂ ਲੁਧਿਆਣੇ ਜਾਣ ਵਾਲੇ ਰਸਤੇ ਦੇ ਉੱਤੇ ਸਤਲੁਜ ਦਰਿਆ ਦੇ ਉੱਤੇ ਸਥਿਤ ਹੈ। ਸੋ ਇਸ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਕਿਸਾਨਾਂ ਨੇ ਪਿਛਲੇ 72 ਘੰਟਿਆਂ ਤੋਂ ਡੇਰੇ ਢਾਏ ਹੋਏ ਨੇ। ਸੋ ਇਹ ਜੋ ਪੱਕਾ ਮੋਰਚਾ ਵੈ, ਅਣਮਿੱਥੇ ਸਮੇਂ ਦੇ ਲਈ ਇਹ ਮੋਰਚਾ ਵੈ। ਜਦ ਤੱਕ ਲਾਡੋਵਾਲ ਟੋਲ ਪਲਾਜ਼ੇ ਦੇ ਰੇਟਾਂ ਦੇ ਵਿੱਚ ਗਿਰਾਵਟ ਨਹੀਂ ਹੋਵੇਗੀ, ਸਰਕਾਰ ਜਦੋਂ ਤੱਕ ਲਾਡੋਵਾਲ ਟੋਲ ਪਲਾਜ਼ਾ ਦੇ ਰੇਟ ਨਹੀਂ ਘਟਾਏਗੀ, ਉਦੋਂ ਤੱਕ ਜੋ ਇਹ ਮੋਰਚਾ ਚੱਲਦਾ ਰਹੇਗਾ। ਸੋ ਕਿਸਾਨ ਆਗੂਆਂ ਦਾ ਸਪਸ਼ਟੀਕਰਨ ਹੈ। ਕਿਸਾਨ ਆਗੂਆਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਇਹ ਸੰਘਰਸ਼ ਉਦੋਂ ਤੱਕ ਚੱਲੇਗਾ ਜਦੋਂ ਤੱਕ ਰੇਟ ਨਹੀਂ ਘਟਾਏ ਜਾਣਗੇ। ਸੋ ਇਸ ਵਕਤ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ 72 ਘੰਟਿਆਂ ਤੋਂ ਬੈਠੇ ਕਿਸਾਨਾਂ ਦੇ ਵੱਲੋਂ ਜੋ ਇਹ ਸੰਘਰਸ਼ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਹੁਣ ਆਮ ਜਨਤਾ ਵੀ ਯੋਗਦਾਨ ਪਾਉਣ ਲੱਗ ਗਈ ਹੈ। ਸੋ ਕਿਸਾਨ ਯੂਨੀਅਨ ਨੇ ਜੋ ਸੰਘਰਸ਼ ਸ਼ੁਰੂ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਦਾ ਸਾਥ ਹੈ ਜੋ ਹੁਣ ਟਰੱਕ ਯੂਨੀਅਨ, ਟੈਕਸੀ ਯੂਨੀਅਨ ਔਰ ਆਮ ਪਬਲਿਕ ਵੀ ਦੇਣ ਲੱਗ ਗਈ ਹੈ। ਸੋ ਇਸ ਸੰਘਰਸ਼ ਦੇ ਵਿੱਚ ਹੁਣ ਜੋ ਗਿਣਤੀ ਹੈ ਲਗਾਤਾਰ ਵਧਦੀ ਜਾ ਰਹੀ ਹੈ ਔਰ NHAI ਨੂੰ ਇਸ ਦਾ ਘਾਟਾ ਹੈ ਜੋ 3 ਦਿਨਾਂ ਦੇ ਵਿੱਚ ਲਗਭਗ 3 ਕਰੋੜ ਤੋਂ ਵੱਧ ਦਾ ਘਾਟਾ ਪੈ ਰਿਹਾ ਵੈ। ਸੋ ਇਹ ਘਾਟਾ ਆਉਣ ਵਾਲੇ ਦਿਨਾਂ 'ਚ ਵਧਦਾ ਜਾਵੇਗਾ ਜੇਕਰ ਜੋ ਮੁੱਲ ਨੇ ਇਸ ਲਾਡੋਵਾਲ ਟੋਲ ਪਲਾਜ਼ਾ ਦੇ ਨਹੀਂ ਘਟਾਏ ਗਏ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।